ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਸਾਗ ਦੀ ਵੀਡੀਓ ਸ਼ੇਅਰ ਕਰਾਂਗੇ ਜੀ। ਤੇ ਇਹ ਆਪਾਂ ਸਾਗ ਇਹ ਘਰ 'ਚ ਹੀ ਤੋੜ ਰਹੇ ਸੀਗੇ, ਤਾਜ਼ਾ ਸਾਗ, ਸਾਰਾ ਸਮਾਨ ਆਪਾਂ ਘਰ 'ਚ ਹੀ ਲਗਾਇਆ ਹੋਇਆ ਸਾਗ ਦਾ। ਤੇ ਅੱਜ ਆਪਾਂ ਸਾਗ ਤੁਹਾਨੂੰ ਨਵੇਂ ਤਰੀਕੇ ਨਾਲ ਬਣਾਉਣਾ ਦੱਸਾਂਗੇ ਜੀ। ਸਿਰਫ ਵੀਹ ਮਿੰਟ ਦੇ ਵਿੱਚ ਆਪਾਂ ਸਾਗ ਬਣਾ ਲਾਂਗੇ। ਤੇ ਇੱਥੇ ਆਪਾਂ ਮੇਥੇ ਤੋੜ ਲਏ ਜੀ। ਤੇ ਇਹ ਨਵਾਂ ਤਰੀਕਾ ਜੀ ਤੁਹਾਨੂੰ YouTube ਤੇ ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਦੱਸਿਆ ਹੋਣਾ ਵੀਹ ਮਿੰਟ ਵਿੱਚ ਸਾਗ ਬਣਾਉਣ ਦਾ। ਤੇ ਮੇਥੇ ਤੋੜਨ ਤੋਂ ਬਾਅਦ ਆਪਾਂ ਨੇ ਤੋੜ ਲਈ ਜੀ ਮੇਥੀ ਇੱਥੇ। ਤੇ ਬਿਨਾਂ ਝੰਜਟ ਜੀ ਆਪਾਂ ਸਿਰਫ ਵੀਹ ਮਿੰਟ ਦੇ ਵਿੱਚ ਸਾਗ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਤੁਹਾਨੂੰ ਵੀ ਸਿਖਾਵਾਂਗੇ ਇਹ। ਤੇ ਮੇਥੀ ਤੋੜਨ ਤੋਂ ਬਾਅਦ ਜੀ ਇੱਥੇ ਆਪਾਂ ਨੇ ਤੋੜ ਲਈ ਪਾਲਕ। ਪਾਲਕ ਆਪਣੇ ਬਹੁਤ ਹੀ ਜ਼ਿਆਦਾ ਸੋਹਣੀ ਹੋਈ ਵੀ ਹੈਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਪੱਤੇ ਆ ਇਹਦੇ। ਤੇ ਆਪਾਂ ਨੇ ਇਕੱਲੇ ਪੱਤੇ ਪੱਤੇ ਤੋੜ ਲਏ ਸੀ ਇੱਥੋਂ, ਤੇ ਆਪਾਂ ਨੇ ਡੰਡੀਆਂ ਇਹਦੀਆਂ ਤੋੜੀਆਂ ਨਹੀਂ ਸੀਗੀਆਂ ਪਾਲਕ ਦੀਆਂ। ਤੇ ਪਾਲਕ ਤੋੜਨ ਤੋਂ ਬਾਅਦ ਜੀ ਆਪਾਂ ਨੇ ਤੋੜ ਲਿਆ ਸੀਗਾ ਧਨੀਆ ਤਾਜ਼ਾ ਥੋੜਾ ਥੋੜਾ। ਤੇ ਸਾਰਾ ਸਮਾਨ ਆਪਾਂ ਨੇ ਇੱਥੇ ਤੋੜ ਲਿਆ ਸੀਗਾ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਸਾਗ ਕਟਿੰਗ ਕਰਨਾ ਸ਼ੁਰੂ ਕਰ ਲਿਆ ਸੀਗਾ ਜੀ। ਤੇ ਸਾਗ ਆਪਾਂ ਨੂੰ ਜ਼ਿਆਦਾ ਬਰੀਕ ਕੱਟਣ ਦੀ ਲੋੜ ਨਹੀਂ ਜੀ ਇਹ 'ਚ। ਤੇ ਇੱਥੇ ਆਪਾਂ ਨੇ ਮੋਟਾ ਮੋਟਾ ਹੀ ਸਾਗ ਕੱਟ ਲਿਆ ਸੀ। ਤੇ ਇਸ ਤਰੀਕੇ ਨਾਲ ਜੇ ਆਪਾਂ ਸਾਗ ਕੱਟਾਂਗੇ, ਇਹ ਵੇਖੋ ਗੰਦਲਾਂ ਆਪਾਂ ਨੇ ਅਲੱਗ ਵੱਢ ਲਈਆਂ ਤੇ ਕੱਚੇ ਕੱਚੇ ਪੱਤੇ ਆਪਾਂ ਨੇ ਉੱਪਰੋਂ ਅਲੱਗ ਕੱਟ ਲਏ। ਤੇ ਇਸ ਤਰੀਕੇ ਨਾਲ ਸਾਗ ਕੱਟੋਗੇ ਤਾਂ ਬਹੁਤ ਜ਼ਿਆਦਾ ਛੇਤੀ ਸਾਗ ਕੱਟਿਆ ਜਾਂਦਾ ਤੇ ਸੌਖਾ ਵੀ ਕੱਟਿਆ ਜਾਂਦਾ ਸਾਗ ਇਸ ਤਰੀਕੇ ਨਾਲ। ਤੇ ਗੰਦਲਾਂ ਆਪਾਂ ਨੇ ਅਲੱਗ ਹੀ ਵੱਢ ਲਈਆਂ ਸੀਗੀਆਂ ਤੇ ਇਸ ਤਰੀਕੇ ਨਾਲ ਗੰਦਲਾਂ ਨਾ ਫਿਰ ਫਟਾਫਟ ਛਿੱਲੀਆਂ ਜਾਂਦੀਆਂ ਤੇ ਪੱਤਿਆਂ ਨਾਲ ਥੋੜਾ ਜਿਹਾ ਔਖਾ ਹੋ ਜਾਂਦਾ ਛਿੱਲਣਾ। ਤੇ ਇਸ ਤਰੀਕੇ ਨਾਲ ਹੀ ਤੁਸੀਂ ਸਾਗ ਕੱਟਿਓ, ਬਹੁਤ ਜ਼ਿਆਦਾ ਵਧੀਆ ਸੌਖਾ ਤਰੀਕਾ ਹੈ ਸਾਗ ਕੱਟਣ ਦਾ ਵੀ ਇਹ। ਤੇ ਫਟਾਫਟ ਗੰਦਲਾਂ ਛਿੱਲੀਆਂ ਜਾਂਦੀਆਂ ਇਸ ਤਰੀਕੇ ਨਾਲ। ਤੇ ਫਤਿਹ ਵੀ ਇੱਥੇ ਮੇਰੇ ਨਾਲ ਹੈਲਪ ਕਰ ਰਿਹਾ ਸੀਗਾ ਸਾਗ ਸਲਾਉਣ ਚ ਗੰਦਲਾਂ। ਤੇ ਇਹ ਜੇ ਤੁਸੀਂ ਚਾਕੂ ਨਾਲ ਛਿੱਲ ਸਕਦੇ, ਚਾਕੂ ਨਾਲ ਛਿੱਲ ਲਿਓ ਜੀ। ਤੇ ਇਹ ਵੇਖੋ, ਇਹ ਆਪਾਂ ਨੇ ਸਾਰੀਆਂ ਗੰਦਲਾਂ ਛਿੱਲ ਲਈਆਂ। ਲੋ ਜੀ, ਹੁਣ ਆਪਾਂ ਲੱਗੇ ਹਾਂ ਸਾਗ ਧਰਨ। ਤੇ ਸਾਗ ਧਰਨ ਲਈ ਆਪਾਂ ਇੱਕ ਕੁੱਕਰ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ। ਤੇ ਜੇਕਰ ਤੁਸੀਂ ਘਿਓ ਦਾ ਤੜਕਾ ਲਾਉਣਾ ਤਾਂ ਘਿਓ ਪਾ ਸਕਦੇ ਆਂਗੇ। ਤੇ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ। ਤੇ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਲੋ ਜੀ, ਤੇਲ ਹੁਣ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਇਹ ਆਪਾਂ ਲੰਬੇ ਲੰਬੇ ਕੱਟੇ ਹੋਏ ਆ। ਹੁਣ ਆਪਾਂ ਪਿਆਜ਼ਾਂ ਨੂੰ ਹਿਲਾ ਕੇ ਤੇ ਭੁੰਨ ਲਾਂਗੇ ਚੰਗੀ ਤਰ੍ਹਾਂ। ਲੋ ਜੀ, ਇੱਥੇ ਆਪਾਂ ਲੈ ਲਈਆਂ ਅੱਠ ਤੋਂ ਦਸ ਹਰੀਆਂ ਮਿਰਚਾਂ ਤੇ ਚਾਰ ਪੰਜ ਲਸਣ ਦੀਆਂ ਕਲੀਆਂ ਤੇ ਆਪਾਂ ਨੇ ਚਾਰ ਤੋਂ ਪੰਜ ਇੰਚ ਅਦਰਕ ਦਾ ਟੁਕੜਾ ਲਿੱਤਾ ਇਹ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਚੌਪਰ ਦੇ ਵਿੱਚ, ਤੇ ਜੇਕਰ ਤੁਹਾਡੇ ਕੋਲ ਚੌਪਰ ਨਹੀਂ ਹੈਗਾ ਤਾਂ ਤੁਸੀਂ ਕੁੰਡੇ ਘੋਟੇ ਦੇ ਵਿੱਚ ਇਹਨੂੰ ਕੁੱਟ ਸਕਦੇ ਆ। ਤੇ ਇਹਨੂੰ ਆਪਾਂ ਬਰੀਕ ਪੀਸ ਲਾਂਗੇ ਤੇ ਮਿੰਟਾਂ ਵਿੱਚ ਹੀ ਪੀਸਿਆ ਜਾਂਦਾ ਇਹਦੇ ਵਿੱਚ ਇਹ ਬਰੀਕ ਬਰੀਕ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਜੀ। ਹੁਣ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਜੀ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਵਗੈਰਾ ਪਾਤਾ ਇਹ ਤੇ ਇਹਨੂੰ ਵੀ ਮਿਕਸ ਕਰ ਲੈਣਾ।
ਅਦਰਕ, ਹਰੀ ਮਿਰਚ ਜੋ ਵੀ ਆਪਾਂ ਨੇ ਪੀਸੇ ਹੈਗੇ ਇਹ। ਇੱਥੇ ਪਾ ਦਾਂਗੇ ਨਮਕ। ਨਮਕ ਆਪਾਂ ਦੋ ਚਮਚ ਪਾਏ ਆ। ਤੇ ਹੁਣ ਆਪਾਂ ਇੱਥੇ ਹਰੀ ਮਿਰਚ ਪਾਈ ਹੈ ਜੀ, ਤੇ ਜੇਕਰ ਤੁਸੀਂ ਲਾਲ ਵੀ ਥੋੜੀ ਬਹੁਤੀ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆ, ਆਪਾਂ ਇੱਥੇ ਇਕੱਲੀ ਹਰੀ ਮਿਰਚ ਹੀ ਵਰਤਾਂਗੇ। ਤੇ ਆਪਾਂ ਨਮਕ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲੋ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੁਣ ਸਾਰੇ ਮਸਾਲੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਾਗ। ਸਾਗ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਜੀ ਕੱਟ ਕੇ, ਤੇ ਹੁਣ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਇਹਨੂੰ। ਲੋ ਜੀ, ਹੁਣ ਪੰਜ ਮਿੰਟ ਹੋ ਗਏ ਸਾਗ ਨੂੰ ਤੇ ਇਹ ਥੋੜਾ ਥੋੜਾ ਨੀਚੇ ਬੈਠ ਗਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਦਾਂਗੇ, ਇੱਕ ਗਲਾਸ। ਇਹਨੂੰ ਢੱਕਣ ਲਗਾ ਕੇ ਜੀ ਤੇ ਚਾਰ ਸੀਟੀਆਂ ਲਗਵਾਵਾਂਗੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ। ਲੋ ਜੀ, ਹੁਣ ਚਾਰ ਸੀਟੀਆਂ ਫੁੱਲ ਫਲੇਮ ਤੇ ਲੱਗ ਗਈਆਂ ਤੇ ਹੁਣ ਆਪਾਂ ਫਲੇਮ ਬਿਲਕੁਲ ਘੱਟ ਕਰ ਦਾਂਗੇ। ਗੈਸ ਆਪਾਂ ਨੇ ਬਿਲਕੁਲ ਘੱਟ ਕਰਤਾ ਤੇ ਹੁਣ ਆਪਾਂ ਚਾਰ ਸੀਟੀਆਂ ਇਹਨੂੰ ਘੱਟ ਗੈਸ ਤੇ ਲਵਾਉਣੀਆਂ। ਲੋ ਜੀ, ਹੁਣ ਆਪਾਂ ਕੁੱਕਰ ਖੋਲਣ ਲੱਗੇ ਆ ਤੇ ਪੰਦਰਾਂ ਮਿੰਟ ਹੋ ਗਏ ਸੀ ਸਾਗ ਰਿੱਝਦੇ ਨੂੰ ਬੰਦ ਕਰਕੇ। ਤੇ ਇਹ ਵੇਖੋ ਚੰਗੀ ਤਰ੍ਹਾਂ ਭਾਫ ਆਪਾਂ ਆਪਣੇ ਆਪ ਨਿਕਲਣ ਦਿੱਤੀ ਹੈ। ਤੇ ਹੁਣ ਵੇਖੋ ਸਾਗ ਆਪਣਾ ਬਣ ਕੇ ਤਿਆਰ ਆ ਤੇ ਇਹਨੂੰ ਆਪਾਂ ਘੋਟ ਲੈਣਾ ਜੀ। ਬਹੁਤ ਵਧੀਆ ਸਾਗ ਬਣ ਕੇ ਤਿਆਰ ਹੈਗਾ ਹੁਣ ਤੇ ਮਿੰਟਾਂ ਵਿੱਚ ਦੀ ਘੋਟ ਜਾਣਾਗਾ ਇਸੇ ਤਰੀਕੇ ਨਾਲ ਹੀ। ਤੇ ਆਪਾਂ ਥੋੜਾ ਥੋੜਾ ਆਟਾ ਪਾ ਕੇ ਇਹਦੇ ਵਿੱਚ ਮੱਕੀ ਦਾ ਆਟਾ ਪਾ ਕੇ ਘੋਟ ਲੈਣਾ। ਪੰਜ ਮਿੰਟ ਆਪਾਂ ਇਹਨੂੰ ਖੁੱਲਾ ਪਕਾਇਆ ਸੀਗਾ ਤੇ ਪੰਦਰਾਂ ਮਿੰਟ ਆਪਾਂ ਇਹਨੂੰ ਬਾਅਦ ਚ ਪਕਾਇਆਗਾ, ਸੀਟੀਆਂ ਲਵਾਈਆਂ ਪੰਦਰਾਂ ਮਿੰਟ। ਲੋ ਜੀ, ਇੱਥੇ ਆਪਾਂ ਸਾਰਾ ਸਾਗ ਘੋਟ ਲਿਆ ਤੇ ਬਹੁਤ ਵਧੀਆ ਮਲਾਈ ਵਰਗਾ ਸਾਗ ਤਿਆਰ ਹੋ ਗਿਆ ਆਪਣਾ ਇਹ ਬਣ ਕੇ। ਤੇ ਸਿਰਫ ਆਪਾਂ ਨੂੰ ਵੀਹ ਮਿੰਟ ਲੱਗੇ ਜੀ ਸਾਗ ਬਣਾਉਣ ਤੇ। ਤੇ ਹੁਣ ਜੇ ਇਹਨੂੰ ਤੜਕਾ ਲਾਉਣਾ ਤਾਂ ਤੁਹਾਡੀ ਮਰਜ਼ੀ ਹੈ ਜੀ। ਵੈਸੇ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾਇਆ ਹੋਇਆਗਾ, ਪਿਆਜ਼ ਵਗੈਰਾ, ਪਿਆਜ਼, ਅਦਰਕ, ਹਰੀ ਲਸਣ ਤੇ ਹਰੀ ਮਿਰਚ, ਸਾਰਾ ਕੁਝ ਪਾਇਆ ਹੋਇਆ ਜੀ। ਤੇ ਆਪਾਂ ਇੱਥੇ ਇਹਨੂੰ ਤੜਕਾ ਲਗਾਵਾਂਗੇ ਜੀ। ਤੇ ਤੜਕਾ ਲਾਉਣ ਲਈ ਜੀ ਆਪਾਂ ਨੇ ਇੱਥੇ ਦੇਸੀ ਘਿਓ ਪਾ ਲਿਆ ਫਰਾਈ ਦੇ ਵਿੱਚ। ਲੋ ਜੀ, ਹੁਣ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼, ਟਮਾਟਰ ਵਗੈਰਾ। ਤੇ ਇਹ ਆਪਾਂ ਨੇ ਸਾਰਾ ਇਕੱਠਾ ਹੀ ਪੀਸ ਲਿਆ, ਗ੍ਰਾਈਂਡ ਕਰ ਲਿਆ। ਪਿਆਜ਼, ਟਮਾਟਰ, ਹਰੀ ਲਸਣ, ਅਦਰਕ ਤੇ ਸਾਰੇ ਇਹ ਆਪਾਂ ਨੇ ਕਰ ਲਏ ਜੀ ਇਕੱਠੇ ਗ੍ਰਾਈਂਡ। ਤੇ ਹੁਣ ਆਪਾਂ ਇਹਨੂੰ ਤੜਕਾ ਲਾ ਲਾਂਗੇ ਸਾਗ ਨੂੰ।
ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਇਹਨੂੰ। ਲਓ ਜੀ, ਹੁਣ ਆਪਾਂ ਇਹ 'ਚ ਵੀ ਨਮਕ ਪਾ ਦਈਏ। ਤੇ ਚੰਗੀ ਤਰ੍ਹਾਂ ਇਹਨੂੰ ਮਿਲਾ ਕੇ ਤੇ ਆਪਾਂ ਭੁੰਨ ਲੈਣਾਗਾ ਤੜਕੇ ਨੂੰ। ਲਓ ਜੀ, ਹੁਣ ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਗਿਆ, ਟਮਾਟਰ, ਪਿਆਜ਼ ਵਗੈਰਾ, ਤੇ ਹੁਣ ਆਪਾਂ ਇਹਦੇ ਵਿੱਚ ਸਾਗ ਐਡ ਕਰ ਦਾਂਗੇ। ਤੇ ਸਾਗ ਆਪਾਂ ਜਿੰਨਾ ਕੁ ਖਾਣਾ ਗਾ ਓਨਾ ਕੁ ਤੜਕਾਂਗੇ, ਤੇ ਬਾਕੀ ਸਾਗ ਆਪਾਂ ਨੇ ਫਰਿੱਜ ਦੇ ਵਿੱਚ ਰੱਖ ਦੇਣਾ ਕੱਢ ਕੇ। ਲਓ ਜੀ, ਇਹ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇੱਕ ਤੋਂ ਦੋ ਮਿੰਟ ਆਪਾਂ ਇਹਨੂੰ ਸੇਕ ਲਵਾ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਤੜਕੇ ਦਾ ਸਵਾਦ ਆ ਇਹਦੇ ਵਿੱਚ ਆ ਜੇ ਸਾਗ ਦੇ ਵਿੱਚ। ਲਓ ਜੀ, ਹੁਣ ਆਪਣਾ ਸਾਗ ਤੜਕਿਆ ਗਿਆ ਤੇ ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਪਾ ਲਾਂਗੇ। ਤੇ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਸਾਗ ਬਣ ਕੇ ਤਿਆਰ ਹੋਇਆ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ, ਤੇ ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਸਾਗ ਬਣਾ ਕੇ ਜ਼ਰੂਰ ਵੇਖਣਾ ਜੀ। ਤੇ ਬਹੁਤ ਹੀ ਸੌਖਾ ਤਰੀਕਾ ਇਹ, ਤੇ ਸਿਰਫ ਵੀਹ ਮਿੰਟ 'ਚ ਆਪਾਂ ਸਾਗ ਬਣਾ ਕੇ ਤਿਆਰ ਕਰ ਲਿਆ, ਨਵਾਂ ਤਰੀਕਾ ਦੱਸਿਆ ਤੁਹਾਨੂੰ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।